ਤੇ ਦੋ ਕੰਬਾਈਨਾਂ।
ਤੁਹਾਡੇ ਕੋਲ ਦੋ ਕੰਬਾਈਨਾਂ ਨੇ। ਆਪਣੀ ਕੋਈ ਸਬ ਡਿਵੀਜ਼ਨ ਦੇ ਵਿੱਚ ਕਿੰਨੀਆਂ ਕੰਬਾਈਨਾਂ ਨੇ?
ਟੋਟਲ ਆਪਣੇ ਕੋਲ
ਠੀਕ ਹੈ।
ਜਿਹੜੇ ਫਾਰਮਰ ਸਾਡੇ ਕੋਲ ਆ ਰਹੇ ਨੇ, ਦੋ ਤਾਂ ਮਤਲਬ ਇਹਨਾਂ ਕੋਲੇ ਹੈ ਤੇ ਬਾਕੀ ਫਾਰਮ ਜਿੱਦਾਂ ਆ ਰਹੇ ਪਿੱਛੇ ਜੀ ਆਪਣੇ ਸ਼ਿਵ ਕੁਮਾਰ ਜੀ ਮਜਾਰੀ ਤੋਂ।
ਅ, ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ, ਉਹ ਸਟਬਲ ਬਰਨਿੰਗ ਜੋ ਹੈ, ਇਸ ਨੂੰ ਰੋਕਣ ਦੇ ਸਬੰਧ ਦੇ ਵਿੱਚ ਰੱਖੀ ਗਈ ਹੈ, ਕਿਉਂਕਿ ਜੋ ਅਸੀਂ ਜਾਣਦੇ ਹਾਂ, ਹੁਣ ਹਾਰਵੈਸਟਿੰਗ ਦਾ ਜਾਂ ਫਸਲਾਂ ਦੀ ਕਟਾਈ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ। ਸੋ ਪਿਛਲੇ ਸਾਲ ਰੋਪੜ ਜ਼ਿਲ੍ਹੇ ਨੇ ਕਾਫੀ ਵਧੀਆ ਪਰਫੋਰਮ ਕੀਤਾ ਸੀ, ਕਾਫੀ ਵਧੀਆ ਕਾਰਗੁਜ਼ਾਰੀ ਰਹੀ ਸੀ। ਸਾਡੇ ਇੱਥੇ ਅੱਗ ਲਗਾਉਣ ਦੇ ਜਿਹੜੇ ਇੰਸੀਡੈਂਟ ਸੀ, ਉਹ ਬਹੁਤ ਘੱਟ ਆਏ ਸੀ। ਸੋ ਸਭ ਤੋਂ ਪਹਿਲਾਂ ਤਾਂ ਮੈਂ ਏਰੀਆ ਦੇ ਜਿਹੜੇ ਕਿਸਾਨ ਨੇ ਅਤੇ ਲੋਕ ਨੇ, ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੀ ਹਾਂ ਅਤੇ ਉਹਨਾਂ ਨੂੰ ਵਧਾਈ ਦੇਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਇੰਨੀ ਵਧੀਆ ਕਾਰਗੁਜ਼ਾਰੀ ਦਿਖਾਈ ਹੈ ਆਪਣੀ ਆਉਣ ਵਾਲੀਆਂ ਜਨਰੇਸ਼ਨਸ ਦੇ ਵਾਸਤੇ ਅਤੇ ਕੁਦਰਤ ਦੇ ਵਾਸਤੇ। ਉਹਨਾਂ ਨੇ ਧਿਆਨ ਦੇ ਨਾਲ ਜੋ ਹੈ ਆਪਣਾ ਕੰਮ ਕੀਤਾ ਹੈ। ਅਤੇ ਨਾਲ ਹੀ ਅੱਜ ਦੀ ਜੋ ਮੀਟਿੰਗ ਹੈ, ਇਸ ਦੇ ਵਿੱਚ ਵੀ ਇਹੀ ਰਿਵਿਊ ਅਸੀਂ ਕਰਾਂਗੇ ਕਿ ਅੱਗੇ ਜੋ ਹੈ ਇਸ ਸੀਜ਼ਨ ਦੇ ਵਿੱਚ ਵੀ ਸਾਡੀ ਇਹ ਵਧੀਆ ਕਾਰਗੁਜ਼ਾਰੀ ਜਾਰੀ ਰਹੇ, ਉਸ ਦੇ ਸਬੰਧ 'ਚ ਮੀਟਿੰਗ ਰੱਖੀ ਗਈ ਹੈ।
ਟੀਮਾਂ ਬਣਾਈਆਂ ਗਈਆਂ, ਕੋਈ ਚਲਾਨ ਵੀ ਕੱਟੇ ਜਾਣੇ ਅਗਰ ਕੋਈ ਪਾਉਂਦਾ ਪਾਇਆ ਜਾਂਦਾ ਹੈ ਅੱਗ ਲਾਉਂਦਾ?
ਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ ਅਸੀਂ ਲੋਕਾਂ ਨੂੰ ਪੋਜ਼ੀਟਿਵਲੀ ਹੀ ਇਹੀ ਬੇਨਤੀ ਕਰਾਂਗੇ ਕਿ ਆਪਣੇ ਆਪ ਆਪਣੀ ਜਿਹੜੀ ਸੂਝ-ਬੂਝ ਦਾ ਇਸਤੇਮਾਲ ਕਰਦੇ ਹੋਏ, ਤੁਹਾਨੂੰ ਅਸੀਂ ਸੁਵਿਧਾਵਾਂ ਵੀ ਪ੍ਰੋਵਾਈਡ ਕਰਵਾ ਰਹੇ ਹਾਂ, ਮਸ਼ੀਨਸ ਵੀ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਗਵਰਨਮੈਂਟ ਵੱਲੋਂ, ਅਤੇ ਤੁਸੀਂ ਜੋ ਹੈ ਪਰਾਲੀ ਨਾ ਸਾੜੋ। ਪਰ ਉਸ ਦੇ ਬਾਅਦ ਵੀ ਜੇਕਰ ਲੋਕਾਂ ਵੱਲੋਂ, ਕਿਸੇ ਵੱਲੋਂ ਇਹ ਪਰਾ ਪਰਾਲੀ ਸਾੜਨ ਦਾ ਮਾਮਲਾ ਸਾਹਮਣੇ ਆਉਂਦਾ, ਉਸ ਦੇ ਖਿਲਾਫ ਜੋ ਹੈ ਕਾਰਵਾਈ ਕੀਤੀ ਜਾਏਗੀ, ਚਲਾਨਿੰਗ ਜਾਂ ਰੈੱਡ ਐਂਟਰੀਜ਼, ਜੋ ਵੀ ਸੰਬੰਧਿਤ ਐਕਸ਼ਨ ਨੇ ਉਹ ਲਏ ਜਾਣ।
ਟੀਮਾਂ ਬਣਾਈਆਂ ਕੋਈ ਟੀਮਾਂ ਬਣੀਆਂ ਨੇ?
ਜੀ ਬਿਲਕੁਲ, ਟੀਮਸ ਇਹਦੇ ਵਿੱਚ ਬਣ ਚੁੱਕੀਆਂ ਨੇ। ਕਲਸਟਰ ਆਫੀਸਰਸ, ਨੋਡਲ ਆਫੀਸਰਸ, ਜਿਹੜੀ ਕੋਈ ਰੈੱਡ ਹੌਟਸਪੌਟ ਏਰੀਆਜ਼ ਨੇ, ਉੱਥੇ ਸਪੈਸ਼ਲ ਆਫੀਸਰਸ ਵੀ ਡਿਪਿਊਟ ਕੀਤੇ ਗਏ ਨੇ।